ਸੱਚਖੰਡ ਵਾਸੀ ਮਹਾਂਪੁਰਖ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਆਪਣੇ 8 ਸਾਲਾਂ ਦੀ ਸੇਵਾ ਵਿੱਚ ਡਿਊਟੀ ਨਿਭਾਉਂਦਿਆਂ ਹੋਇਆਂ ਬੜੇ ਭਾਰੀ ਮਹਾਨ ਪਰਉਪਕਾਰ ਕੀਤੇ ਹਨ। ਬਾਲਕ ਅਵਸਥਾ ਵਿੱਚ ਭੂਰੇ ਕੋਨੇ ਨਗਰ ਵਿੱਚ ਗੁਰਮੁਖ ਪਿਆਰੇ ਕੱਟੜ ਗੁਰਸਿੱਖ ਸਿੱਖੀ ਤੇ ਚੱਲਣ ਵਾਲੇ ਬਾਬਾ ਝੰਡਾ ਸਿੰਘ ਜੀ ਦੇ ਗ੍ਰਹਿ ਵਿਖੇ ਸਤਿਕਾਰਯੋਗ ਬਜ਼ੁਰਗ ਮਾਤਾ ਮਾਤਾ ਲਾਭ ਕੌਰ ਜੀ ਦੀ ਕੁੱਖ ਨੂੰ ਭਾਗ ਲਾਉਂਦਿਆਂ ਹੋਇਆਂ ਜਨਮ ਲਿਆ, ਜੋ ਸਤਿਕਾਰਯੋਗ ਮਾਤਾ ਜੀ ਇਸ ਵੇਲੇ ਸਟੇਜ ਦੇ ਉੱਪਰ ਹਨ। ਸੋ ਗ੍ਰਹਿ ਨੂੰ ਪਵਿੱਤਰ ਕੀਤਾ। ਬਾਲਕ ਅਵਸਥਾ ਤੋਂ ਲੈ ਕੇ ਆਪ ਜੀ ਦਾ ਭਜਨ ਵਾਲੇ ਪਾਸੇ ਧਿਆਨ ਹੋਇਆ। ਛੋਟੀ ਜਿਹੀ ਉਮਰ ਵਿੱਚ, ਜਿਸ ਨੂੰ ਆਪਾਂ ਬਚਪਨ ਦੀ ਉਮਰ ਗਿਣਦੇ ਹਾਂ, 8 ਸਾਲ ਦੀ ਉਮਰ ਤੱਕ ਅਕਾਲ ਪੁਰਖ ਦੀ ਕਿਰਪਾ ਦਾ ਸਦਕਾ 5 ਬਾਣੀਆਂ ਔਰ 5 ਗ੍ਰੰਥੀ ਇਹ ਸਾਰੇ ਜ਼ਬਾਨੀ ਕੰਠ ਸਨ। ਜਿਸ ਵੇਲੇ ਆਪ ਜੀ ਡੰਗਰਾਂ ਨੂੰ, ਮੱਝਾਂ ਗਊਆਂ ਆਦਿ ਨੂੰ ਲੈ ਕੇ ਬਾਹਰ ਜਾਇਆ ਕਰਦੇ ਪੜ੍ਹਨ ਤੋਂ ਪਿੱਛੋਂ, ਉਸ ਵੇਲੇ ਛੋਟੇ ਛੋਟੇ ਬੂਟੇ ਦਰਖਤ ਆਦਿਕਾਂ ਨੂੰ ਸੰਬੋਧਨ ਕਰਨਾ ਸੰਗਤ ਰੂਪ ਸਮਝ ਕੇ ਪ੍ਰਚਾਰ ਕਰਨ ਦਾ ਤਰੀਕਾ ਸੀ ਬਾਲਕ ਅਵਸਥਾ ਵਿੱਚ ਉਹਨਾਂ ਮਹਾਂਪੁਰਖਾਂ ਦਾ। ਸਾਹਿਬਜ਼ਾਦਿਆਂ ਦਾ ਜੀਵਨ, ਸ਼ਹੀਦਾਂ ਦੀ ਯਾਦ, ਮਹਾਂਪੁਰਖਾਂ ਦੀਆਂ ਕਹਾਣੀਆਂ ਯਾਦ ਕਰਕੇ ਸੋ ਆਪਣਾ ਕੰਠ ਕਰਨੀਆਂ, ਬਾਹਰ ਜਾ ਕੇ ਉਹਨਾਂ ਨੂੰ ਹਿਰਦੇ ਵਿੱਚ ਵਸਾਉਣਾ ਤੇ ਉਸ ਉੱਪਰ ਚੱਲਣ ਵਾਸਤੇ ਜੀਵਨ ਨੂੰ ਢਾਲਣਾ, ਇਹ ਬਾਲਕ ਅਵਸਥਾ ਦਾ ਜੀਵਨ ਸੀ। ਜਿਸ ਵੇਲੇ ਆਪ ਜੀ ਪੜ੍ਹਦੇ ਪੜ੍ਹਦੇ ਇੱਥੇ ਖਾਲਸਾ ਕਾਲਜ ਵਿੱਚ ਆਏ ਹਨ, 13ਵੀਂ ਜਮਾਤ ਮਹਾਂਪੁਰਖਾਂ ਨੇ ਦੁਨਿਆਵੀ ਵੀ ਪਾਸ ਕੀਤੀ ਹੋਈ ਸੀ। ਖਾਲਸਾ ਕਾਲਜ ਦੀ ਪੜ੍ਹਾਈ ਦੇ ਟਾਈਮ ਵਿੱਚ ਨਿਯਮ ਰੱਖਿਆ ਹੈ, ਜਿੰਨਾ ਚਿਰ ਇੱਥੇ ਰਹੇ ਹਨ ਅੰਮ੍ਰਿਤਸਰ ਸਾਹਿਬ ਵਿੱਚ, ਕਿ ਅੰਮ੍ਰਿਤ ਵੇਲੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਨਮਸਕਾਰ ਕੀਤੇ ਤੋਂ ਬਗੈਰ, ਮੱਥਾ ਟੇਕੇ ਤੋਂ ਬਿਨਾਂ ਕਦੇ ਕਾਲਜ ਵਿੱਚ, ਸਕੂਲ ਵਿੱਚ ਨਹੀਂ ਸੀ ਜਾਇਆ ਕਰਦੇ। ਨਿਯਮ ਕੀ ਸੀ ਇਸ ਦੇ ਨਾਲ ਮੱਥਾ ਟੇਕਣ ਤੋਂ ਬਿਨਾਂ 5 ਗ੍ਰੰਥੀ ਔਰ 25 ਪਾਠ ਜਪਜੀ ਸਾਹਿਬ ਦੇ ਕਾਲਜ ਵਿੱਚ ਜਾਣ ਤੋਂ ਪਹਿਲਾਂ ਕਰਿਆ ਕਰਦੇ ਸਨ। ਦਾਸ ਨੇ ਉਹਨਾਂ ਦੇ ਨਾਲ ਰਹਿ ਕੇ ਬਹੁਤ ਬਚਪਨ ਤੋਂ ਲੈ ਕੇ ਹੁਣ ਦੇ ਸਮੇਂ ਤੱਕ ਵੀ ਜੋ ਸਮਾਂ ਲੰਘਾਇਆ, ਬੜੀਆਂ ਉਸ ਵਿੱਚ ਯਾਦਾਂ ਆਉਂਦੀਆਂ ਹਨ, ਬਹੁਤ ਨਜ਼ਾਰੇ ਤੱਕੇ ਹਨ।
ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ 17 ਮਿੰਟਾਂ ਵਿੱਚ ਕੰਠੋਂ ਬੋਲ ਕੇ ਸੁਣਾ ਦਿਆ ਕਰਦੇ ਸੀ, ਸਮਝਾ ਕੇ। ਦੇਖ ਲਓ ਕਿੰਨਾ ਚਲੰਤ ਹੋਵੇਗਾ। ਕਾਲਜ ਵਿੱਚੋਂ ਆਉਂਦਿਆਂ ਜਪਜੀ ਸਾਹਿਬ ਆਰੰਭ ਕਰਨਾ ਹੈ, ਹੌਲੀ ਹੌਲੀ ਆਉਣਾ, ਦਰਬਾਰ ਸਾਹਿਬ ਤੱਕ ਆਉਂਦਿਆਂ 25 ਪਾਠ ਪੂਰੇ ਕਰਦਿਆਂ ਕਰਦੇ। ਕਈ ਕਹਿੰਦੇ ਜੀ ਇਹ ਨਾਮੁਮਕਿਨ ਹੈ, ਪਰ ਨਹੀਂ ਖਾਲਸਾ ਜੀ, ਜਿਹੜਾ ਕੋਈ ਇਸ ਰਸਤੇ ਲੰਘਿਆ ਹੋਵੇ ਉਹਨੂੰ ਪਤਾ ਹੈ। ਜਪਜੀ ਸਾਹਿਬ ਦਾ ਪਾਠ ਕਰੀਏ ਤੇ 10 ਮਿੰਟਾਂ ਵਿੱਚ ਹੁੰਦਾ ਹੈ, ਪਰ ਜੇ ਗੁਰੂ ਦੀ ਕਿਰਪਾ ਹੋ ਜਾਵੇ ਤੇ 2.5 ਮਿੰਟਾਂ ਵਿੱਚ ਵੀ ਕਈ ਪ੍ਰੇਮੀ ਸੁਣਾ ਕੇ ਬੋਲ ਕੇ ਸੁਣਾ ਦਿੰਦੇ ਹਨ। ਜੇ ਹੋਰ ਕਿਰਪਾ ਹੋ ਜਾਵੇ ਤੇ ਬਹੁਤਾ ਹੋਰ ਵੀ ਰਸ ਤੋਂ ਤੇਜ਼ ਆ ਜਾਂਦਾ ਹੈ। ਪਰ ਮਹਾਂਪੁਰਖਾਂ ਨੇ ਇਹਨਾਂ ਨਿਯਮ ਪੜ੍ਹਦਿਆਂ ਹੋਇਆਂ ਰੱਖਿਆ ਤੇ ਇਧਰੋਂ ਵਾਪਸ ਜਾਂਦਿਆਂ 1 ਘੰਟਾ ਹਾਜ਼ਰੀ ਭਰਨੀ ਹੈ ਦਰਬਾਰ ਸਾਹਿਬ ਦੀ ਹਰ ਰੋਜ਼। ਵਾਪਸ ਜਾਂਦਿਆਂ ਪੰਜ ਗ੍ਰੰਥੀ ਆਰੰਭ ਕਰਨੀ, ਜਿਸ ਵਿੱਚ ਜਪਜੀ ਸਾਹਿਬ, ਸ਼ਬਦ ਹਜ਼ਾਰੇ, ਰਹਿਰਾਸ ਸਾਹਿਬ, Kirtan ਸੋਹਿਲਾ, ਦੱਖਣੀ ਓੰਕਾਰ, ਸਿੱਧ ਗੋਸ਼ਟ, ਆਨੰਦ ਸਾਹਿਬ, ਬਾਵਨ ਅੱਖਰੀ, ਸੁਖਮਨੀ ਸਾਹਿਬ ਤੇ ਸ੍ਰੀ ਆਸਾ ਜੀ ਦੀ ਵਾਰ, ਇਹ ਬਾਣੀਆਂ ਹਨ ਪੰਜ ਗ੍ਰੰਥੀ ਵਿੱਚ। ਇੱਥੋਂ ਦਰਬਾਰ ਸਾਹਿਬ ਤੋਂ ਚੱਲ ਕੇ ਕਾਲਜ ਤੱਕ ਜਾਂਦਿਆਂ ਹੋਇਆਂ ਇਹ Nitnem ਜ਼ਰੂਰ ਪੂਰਾ ਕਰਨਾ ਹੈ। ਫੇਰ ਜਾ ਕੇ ਖਾਲਸਾ ਜੀ ਸਕੂਲ ਵਿੱਚ ਸ਼ਾਮਲ ਹੋਇਆ ਕਰਦੇ। ਸਤਿਗੁਰੂ ਦੀ ਕਿਰਪਾ ਦਾ ਸਦਕਾ ਦੁਨਿਆਵੀ ਵਿੱਦਿਆ ਪੜ੍ਹੀ। ਉਸ ਤੋਂ ਉਪਰੰਤ ਮੂਲ ਮੰਤਰ ਦੇ Simran ਵਿੱਚ ਵੀ ਜੋ ਬਾਕੀ ਸਮਾਂ ਹੋਣਾ ਉਹ ਲਾਉਣਾ। ਗੁਰੂ ਦੀ ਕਿਰਪਾ ਹੋਈ 55 ਤੋਂ ਪਹਿਲਾਂ ਦੇ ਸਮੇਂ ਤੱਕ ਇਹ ਜਮਾਤਾਂ ਪਾਸ ਕੀਤੀਆਂ। ਬਾਬਾ ਝੰਡਾ ਸਾਹਿਬ ਜੀ, ਝੰਡਾ ਸਿੰਘ ਜੀ ਜੋ ਮਹਾਂਪੁਰਖਾਂ ਦੇ ਪਿਤਾ ਜੀ ਸਨ, ਉਹਨਾਂ ਦੀ ਰੁਚੀ ਸੀ ਕਿ ਸਾਡਾ ਪੁੱਤਰ ਕੋਈ ਨੌਕਰੀ ਕਰੇ। ਸੱਚਖੰਡ ਵਾਸੀ ਮਹਾਂਪੁਰਖਾਂ ਨਾਲ ਮਿਲਾਪ ਹੋ ਗਿਆ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਨਾਲ। ਉਹਨਾਂ ਨੇ ਬਾਬਾ ਜੀ ਦਾ ਸੰਕਲਪ ਜਾਣ ਕੇ ਮਹਾਂਪੁਰਖਾਂ ਨੂੰ ਆਗਿਆ ਦੇ ਦਿੱਤੀ ਕਿ ਜਾਓ ਜਾ ਕੇ ਨੌਕਰੀ ਕਰੋ। ਪਟਵਾਰੀ ਲੱਗ ਗਏ ਆਪ ਜੀ, ਮੁਕਤਸਰ ਸਾਹਿਬ ਚਲੇ ਗਏ, ਪਰ ਮਨ ਨੌਕਰੀ ਵਾਲੇ ਪਾਸੇ ਖੁੱਭਦਾ ਨਹੀਂ। ਕੱਚੀ ਨੌਕਰੀ ਦਾ ਤਿਆਗ ਕਰਕੇ ਪੱਕੇ ਨੌਕਰੀ ਪਰਮੇਸ਼ਰ ਦੀ ਕਰਨੀ ਚਾਹੁੰਦੇ ਸਨ। ਸਤਿਗੁਰੂ ਦੇ ਨਾਲ ਬੜਾ ਭਾਰੀ ਪਿਆਰ ਹੈ। ਮਹਾਂਪੁਰਖਾਂ ਦਾ ਬਚਨ ਮੰਨ ਕੇ 4-5 ਮਹੀਨੇ ਨੌਕਰੀ ਕੀਤੀ, ਪਰ ਹਰ ਵੇਲੇ ਪਰਕਰਮਿਆਂ ਵਿੱਚ ਇਕੱਲੇ ਵਿਚਰਦੇ ਰਹਿੰਦੇ। ਨੌਕਰੀ ਦੇ ਟਾਈਮ ਤੋਂ ਪਿੱਛੋਂ ਤੇ ਮਨ ਉਪਰਾਮ ਰਹਿੰਦਾ। ਉਸ ਵੇਲੇ 60 ਰੁਪਏ ਨੌਕਰੀ ਸੀ। 60 ਰੁਪਈਆਂ ਵਿੱਚੋਂ ਦਸਵੰਧ ਕੱਢ ਕੇ ਜਿਹੜੀ ਮਾਇਆ ਇਕੱਤਰ ਹੋਈ, ਉਸ ਮਾਇਆ ਦੀ ਇਕੱਤਰਤਾ ਨਾਲ ਮਹਾਂਪੁਰਖਾਂ ਦਾ ਪ੍ਰੋਗਰਾਮ ਬਣਾਇਆ। ਭਾਈ ਟੇਕ ਸਿੰਘ ਜੀ ਜੋ ਹਨ ਕਬਰ ਵਾਲੇ ਪਿੰਡ ਵਾਲੇ, ਉਹ ਅੱਜ ਇੱਥੇ ਆਏ ਵੀ ਹੋਏ ਹਨ। ਹੋਰ ਉਸ ਇਲਾਕੇ ਦੇ ਨਾਲ ਦੇ ਮੁਖੀ ਸੱਜਣ ਸਾਰਿਆਂ ਨਾਲ ਮਿਲਾਪ ਕਰਕੇ ਭਾਈ ਸੰਤਾ ਸਿੰਘ ਜੀ ਹੋਣਾਂ ਨੂੰ, ਲੱਧੂ ਵਾਲੀਆਂ ਨੂੰ ਨਾਲ ਲੈ ਕੇ ਪ੍ਰੋਗਰਾਮ ਉਲੀਕਿਆ। ਪਰ ਪਰਮੇਸ਼ਰ ਨੇ ਹੋਰ ਕਸਵੱਟੀ ਕੱਸ ਦਿੱਤੀ, ਮਹਾਂਪੁਰਖਾਂ ਨੇ ਕਸਵੱਟੀ ਤੇ ਚਾੜ੍ਹ ਲਿਆ।
ਜਿਹੜੇ ਸ਼ਾਹੂਕਾਰ ਦੇ ਕੋਲ ਲੈ ਕੇ ਸੌਦਾ ਰੱਖਿਆ ਉਹਨੇ ਸੰਭਾਲੀ ਰੱਖਿਆ। ਜਿਹੜੇ ਉਸ ਟਾਈਮ ਦੇ ਵਿੱਚ ਮੌਕੇ ਦੇ ਪ੍ਰਬੰਧਕ ਸੀ ਕਮੇਟੀ ਦੇ ਮੁਲਾਜ਼ਮ, ਉਹਨਾਂ ਨੇ ਮਹਾਂਪੁਰਖਾਂ ਦਾ ਪ੍ਰੋਗਰਾਮ ਬਣਿਆ ਜਾਣ ਕੇ ਕਿ ਜੇ ਇੱਥੇ ਆ ਗਈ ਮੁੰਡਾ ਜਿਹਾ ਹੈਗਾ ਕਦੇ ਇਹਦੀ ਚੜ੍ਹਤ ਨਾ ਹੋ ਜਾਵੇ, ਇਸ ਈਰਖਾ ਵਿੱਚ ਆ ਕੇ ਕਮਰੇ ਦੇਣ ਤੋਂ ਇਨਕਾਰ ਕਰ ਦਿੱਤਾ। ਰਾਏ ਕੀਤੀ ਇਲਾਕੇ ਵਾਲਿਆਂ ਨੇ ਮਹਾਂਪੁਰਖਾਂ ਦੇ ਕਥਾ ਕਰਨੀ ਹੈ, ਕਾਰਨ ਕੀ ਹੈ, ਕੌਣ ਬੰਦਾ ਐਸਾ ਇਹਨਾਂ ਵਿੱਚ ਜਿਹੜਾ ਕਥਾ ਤੋਂ ਵੀ ਮੁਨਕਰ ਹੋ ਰਿਹਾ ਹੈ। ਇਲਾਕੇ ਦੇ ਨੇ ਇਕੱਠਿਆਂ ਹੋ ਕੇ ਰਾਏ ਕਰਕੇ ਖਾਲਸਾ ਜੀ ਜਿਹੜੇ ਕਮਰੇ ਸਨ ਉਹਦੇ ਜਿੰਦਰੇ ਤੋੜ ਦਿੱਤੇ, ਇਸ ਖਿਆਲ ਨਾਲ ਕਿ ਆਪਾਂ ਚੋਰੀ ਯਾਰੀ ਤਾਂ ਕਰਨੀ ਨਹੀਂ, ਇੱਥੇ ਕਥਾ Kirtan ਕਰਵਾਉਣਾ, ਜੇ ਕੋਈ ਉਲਾਂਭਾ ਦੇ ਉੱਤੇ ਜਰ ਲਵਾਂਗੇ। ਉਹ ਇਸ ਤਰ੍ਹਾਂ ਦਾ ਸਮਾਂ ਆਇਆ, ਮਹਾਂਪੁਰਖਾਂ ਨੂੰ ਪਤਾ ਲੱਗਾ, ਮਹਾਂਪੁਰਖਾਂ ਨੇ ਪਾਸ ਬੁਲਾ ਕੇ ਕਿਹਾ, ਭਾਈ ਕਰਤਾਰ ਸਿੰਘ ਜੀ, ਜੇ ਤੂੰ ਸੇਵਾ ਹੀ ਕਰਨੀ ਸੀ ਕਾਹਨੂੰ ਇਹਨਾਂ ਦਾ ਦਿਲ ਦੁਖਾਉਣਾ ਸੀ, ਪਾਸੇ ਤੰਬੂ ਲਾ ਲੈਂਦਾ, ਆਪੇ ਸੰਗਤ ਉੱਥੇ ਆ ਜਾਂਦੀ। ਪਰ ਉਹ ਜਦੋਂ ਮਹਾਂਪੁਰਖਾਂ ਦੀ ਇੱਕ ਦਿਨ ਦੀ ਕਥਾ ਸੁਣੀ, ਪ੍ਰਬੰਧਕਾਂ ਦੇ ਮਨ ਤੇ ਵੀ ਪ੍ਰਭਾਵ ਪਿਆ। ਮਹਾਂਪੁਰਖਾਂ ਵੱਡਿਆਂ ਕੋਲ ਆ ਕੇ ਉਹਨਾਂ ਨੇ ਖਿਮਾ ਮੰਗੀ। ਮਹਾਂਪੁਰਖ ਬਹੁਤ ਦਿਆਲੂ ਸਨ, ਕਹਿਣ ਲੱਗੇ ਗੁਰਮੁਖੋ ਤੁਹਾਡਾ ਕਸੂਰ ਨਹੀਂ। ਉਹ ਬਚਨ ਸੁਣ ਕੇ ਕੰਠ ਰੁਕਦਾ। ਐਸੀ ਨਿਮਰਤਾ ਵਿੱਚ ਆ ਕੇ ਕਿਹਾ ਕਿ ਗੁਰਮੁਖੋ ਤੁਹਾਡਾ ਕੋਈ ਗੁਨਾਹ ਨਹੀਂ, ਇਹ ਸਾਡੇ ਜੀਵਨ ਵਿੱਚ ਹੀ ਖਰਾਬੀ ਹੈ। ਜੇ ਸਾਡਾ ਜੀਵਨ ਸਹੀ ਹੁੰਦਾ ਤੁਸੀਂ ਸਾਨੂੰ ਜਵਾਬ ਕਾਹਨੂੰ ਦਿੰਦੇ? ਜਿਨ੍ਹਾਂ ਗੁਰਮੁਖਾਂ ਨੇ ਉਹਨਾਂ ਮਹਾਂਪੁਰਖਾਂ ਦੇ ਦਰਸ਼ਨ ਕੀਤੇ ਹੈ, ਉਹਨਾਂ ਨੂੰ ਪਤਾ ਸੀ ਕਿ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਦਾ ਜੀਵਨ ਕੀ ਸੀ। ਹੁੰਦਾ ਮਾਣ ਜੋ ਹੋਏ ਨਿਮਾਣਾ, ਹੁੰਦਾ ਤਾਣ ਜੋ ਹੋਏ ਨਿਤਾਣਾ ਵਾਲਾ ਜੀਵਨ ਸੀ। ਸੋ ਸਾਰਿਆਂ ਦਾ ਮਨ ਖਿੱਚਿਆ ਗਿਆ, ਸਮਾਂ ਲੰਘਿਆ। ਉਸ ਤੋਂ ਪਿੱਛੋਂ ਖਾਲਸਾ ਜੀ ਪ੍ਰੋਗਰਾਮ ਅੱਗੇ ਚੱਲਦੇ ਗਏ। ਮਹਾਂਪੁਰਖਾਂ ਦਾ ਮਨ ਨੌਕਰੀ ਤੋਂ ਉਪਰਾਮ ਹੋਇਆ। ਸੋ ਸੰਤਾਂ ਨੇ ਵਾਪਸ ਬੁਲਾਏ, ਪਾਸ ਆ ਗਏ। ਪਾਸ ਆਉਣ ਤੋਂ ਪਹਿਲਾਂ ਭਾਈ ਬਚਿੱਤਰ ਸਿੰਘ ਜੀ ਰਾਗੀ, ਜਿਹੜੇ ਇਸ ਵੇਲੇ ਸੋ ਗਿਆਨੀ ਮੋਹਨ ਸਿੰਘ ਜੀ ਹੋਣਾਂ ਦੇ ਨਾਲ ਰਹਿ ਕੇ Kirtan ਕਰਦੇ ਐ, ਉਹਨਾਂ ਦੇ ਇੱਕ ਵੇਰਾਂ ਵੱਡਾ ਮਹਾਂਪੁਰਖਾਂ ਨੂੰ ਪੁੱਛਿਆ ਜੇ ਤੁਹਾਡੇ ਪਿੱਛੋਂ ਜਿਹਨੇ ਸੇਵਾ ਸੰਭਾਲਣੀ ਹੈ ਉਹ ਕੌਣ ਹੈ? ਮਹਾਂਪੁਰਖ ਕਹਿਣਗੇ ਭਾਈ ਅਜੇ ਪੜ੍ਹਦਾ ਹੈ। ਇੰਨੀ ਗੱਲ ਕੀਤੀ, ਪਿੱਛੋਂ ਚੁੱਪ ਰਹੇ। ਸਮਾਂ ਆਇਆ, ਸੰਤਾਂ ਮਹਾਂਪੁਰਖਾਂ ਨੂੰ ਪਾਸ ਬੁਲਾ ਲਿਆ, ਪੁੱਛਿਆ ਜੀ ਹੁਣ ਕੌਣ ਹੈ ਸੇਵਾ ਵਾਲਾ? ਕਹਿੰਦੇ ਭਾਈ ਆ ਗਿਆ, ਨਾਂ ਨਹੀਂ ਦੱਸਿਆ। 13 ਸਾਲ ਖਾਲਸਾ ਜੀ ਸੱਚਖੰਡ ਵਾਸੀ ਮਹਾਂਪੁਰਖਾਂ ਦੀ ਸੇਵਾ ਕੀਤੀ ਹੈ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਜੀ ਦੀ। ਉਹਨਾਂ 13 ਸਾਲਾਂ ਵਿੱਚ ਜੋ ਕਸਵੱਟੀ ਤੇ ਚੜ੍ਹ ਕੇ ਪਰਖ ਵਿੱਚ ਉਤਰੇ ਹੈ, ਉਹ ਜੋ ਤਾਂ ਜਾਂ ਤਾਂ ਗੁਰੂ ਉਤਾਰ ਸਕਦਾ ਤੇ ਜਾਂ ਮਹਾਂਪੁਰਖ ਹੀ ਉਤਾਰ ਸਕਦਾ ਹੈ। ਆਪਣੇ ਆਪ ਕਸਵੱਟੀ ਤੇ ਉਤਰਨਾ ਬੜਾ ਮੁਸ਼ਕਲ ਹੈ। 2-3 ਸੀਨ ਤਾਂ ਦਾਸ ਨੇ ਅੱਖੀਂ ਵੀ ਡਿੱਠੇ ਹੈ, ਬਾਕੀ ਉਹਨਾਂ ਮਹਾਂਪੁਰਖਾਂ ਨੂੰ ਆਪ ਨੂੰ ਪਤਾ ਹੈ। ਇੱਕ ਤਾਂ ਜਿਸ ਵੇਲੇ ਸੱਚਖੰਡ ਵਾਸੀ ਮਹਾਂਪੁਰਖ ਸੰਤ ਬਾਬਾ ਫਤਿਹ ਸਿੰਘ ਜੀ ਤੇ ਸੰਤ ਬਾਬਾ ਚੰਨਣ ਸਿੰਘ ਜੀ ਪ੍ਰਧਾਨ ਸਨ ਕਮੇਟੀ ਦੇ ਤੇ ਅਕਾਲੀ ਦਲ ਦੇ, ਉਹਨਾਂ ਟਾਈਮਾਂ ਵਿੱਚ ਸੀਨ ਵਾਪਰਿਆ। ਜਿਸ ਵੇਲੇ ਮੰਗਲਾਂ ਦੀ ਸੁਧਾਈ ਹੋਈ ਸੀ, ਮਾਸਟਰ ਤਾਰਾ ਸਿੰਘ ਜੀ ਨੇ ਘੰਟਾ ਘਰ ਵਾਲੇ ਪਾਸੇ ਇੱਕ ਦਿਨ ਕਨਵੈਨਸ਼ਨ ਕੀਤੀ, ਕਾਨਫਰੰਸ ਕੀਤੀ, ਇਕੱਠ ਹੋਇਆ। ਉਸ ਵੇਲੇ ਕੁਝ ਕੁ ਮੌਕੇ ਮੁਤਾਬਕ ਉਹਨਾਂ ਨੇ ਜੋ ਉਹਨਾਂ ਦਾ ਖਿਆਲ ਸੀ ਪ੍ਰਗਟ ਕੀਤਾ। ਇੱਕ ਧੋਤੀ ਬੰਨ੍ਹ ਬਾਬੇ ਨੇ ਉੱਠ ਕੇ ਉਸ ਵੇਲੇ ਮਾਸਟਰ ਜੀ ਨੂੰ ਉੱਤਰ ਦਿੱਤਾ ਕਿ ਮਾਸਟਰ ਜੀ, ਤੁਸੀਂ ਸਤਿਕਾਰਯੋਗ ਹੋ, ਦਲ ਦੇ ਪ੍ਰਧਾਨ ਹੋ, ਪਰ ਜਿਹੜੀ ਮੰਗਲਾਂ ਦੀ ਤਬਦੀਲੀ ਵਾਸਤੇ ਤੁਸੀਂ ਕਿਹਾ ਇਹ ਮੈਨੂੰ ਤਾਂ ਠੀਕ ਨਹੀਂ। ਉਸ ਵੇਲੇ ਸ਼ਬਦ ਵਰਤੇ ਗਏ ਸੀ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਉੱਪਰ ਆ ਗਿਆ ਤਾਂ ਕੀ ਹੈ, ਥੱਲੇ ਆ ਗਿਆ ਤਾਂ ਕੀ ਹੈ। ਉਸ ਬਾਬੇ ਨੇ ਉਸ ਵੇਲੇ ਉੱਤਰ ਦਿੱਤਾ ਸੀ, ਮਾਸਟਰ ਜੀ ਜੇ ਕੰਨ ਵੱਢ ਕੇ ਬਾਂਹ ਵਾਲੇ ਥਾਂ ਲਾ ਦਈਏ, ਬਾਂਹ ਵੱਢ ਕੇ ਕੰਨ ਵਾਲੇ ਥਾਂ ਲਾ ਦਈਏ ਤਾਂ ਕੀ ਹੈ। ਚੁੱਪ ਹੋਣਾ ਪਿਆ, ਸੰਘਰਸ਼ ਚੱਲਿਆ ਕਾਫੀ ਸਮਾਂ, ਮੰਗਲਾਂ ਬਾਰੇ ਚਰਚਾ ਚੱਲਦੀ ਰਹੀ, ਮਹਾਂਪੁਰਖਾਂ ਦੀਆਂ ਇਕੱਤਰਤਾਵਾਂ ਹੋਈਆਂ, ਅਖੀਰ ਭਿੰਡਰੀ ਇਕੱਤਰਤਾ ਹੋਈ, ਫੈਸਲਾ ਹੋਇਆ, ਮੰਗਲਾਂ ਦੀ ਸੁਧਾਈ ਬਾਰੇ ਡਿਊਟੀਆਂ ਲੱਗੀਆਂ।